ਅਮਰੀਕਾ ਦੀ ਅੰਬੈਸੀ ਦੀ ਸ਼ਿਕਾਇਤ ਤੇ ਵਿਦੇਸ਼ ਭੇਜਣ ਲਈ ਫਰਜ਼ੀ ਦਸਤਾਵੇਜ਼ਾਂ ਦਾ ਇਸਤੇਮਾਲ ਕਰਨ ਦੇ ਮਾਮਲੇ ਵਿੱਚ ਲੁਧਿਆਣਾ ਪੁਲਿਸ ਨੇ SIT ਦੀ ਜਾਂਚ ਤੋਂ ਬਾਅਦ 7 ਲੋਕਾਂ ਖਿਲਾਫ ਕੇਸ ਦਰਜ ਕੀਤਾ ਹੈ, ਜਿਹੜੇ ਲੋਕਾਂ ਨੂੰ ਵਿਦੇਸ਼ ਭੇਜਣ ਵਾਸਤੇ ਟਰੈਵਲ ਏਜੰਟਾਂ ਦਾ ਕੰਮ ਕਰਦੇ ਹਨ। ਪੁਲਿਸ ਥਾਣਾ ਡਿਵੀਜ਼ਨ ਨੰਬਰ 5 ਦੇ SHO inspector Vijay Kumar ਨੇ ਦੱਸਿਆ ਕਿ ਉਹਨਾਂ ਨੂੰ USA ਦੀ ਅੰਬੈਸੀ ਪਾਸੋਂ ਲੈਟਰ ਪ੍ਰਾਪਤ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਕਮਿਸ਼ਨਰ ਲੁਧਿਆਣਾ ਵੱਲੋਂ ਇੱਕ SIT ਦਾ ਗਠਨ ਕੀਤਾ ਗਿਆ ਅਤੇ SIT ਦੀ ਰਿਪੋਰਟ ਦੇ ਆਧਾਰ ਤੇ 7 ਵਿਅਕਤੀਆਂ ਖਿਲਾਫ ਕੇਸ ਦਰਜ ਕੀਤਾ ਗਿਆ।
ਇਹ US embassy ਵੱਲੋਂ ਇੱਕ ਕੰਪਲੇਂਟ ਸੀ ਤੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਜਿਹਦੇ ਸਿੱਟ ਦਾ ਗਠਨ ਕੀਤਾ, ਦੌਰਾਨ ਪੜਤਾਲ ਸਿੱਟ ਵੱਲੋਂ 7 ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕਰਵਾਇਆ ਗਿਆ।
ਤੇ ਸਰ, ਜਿਹੜੇ ਕਿਹੜੀ ਕਿਹੜੀ ਕੰਸਲਟੈਂਸੀ ਏਜੰਸੀ ਹੈਗੀ ਜਿੱਤੇ ਮਾਮਲਾ ਦਰਜ ਕੀਤਾ ਗਿਆ ਹੈ?
ਇੱਕ ਰੈਡ ਲੀਫ ਹੈ ਤੇ ਇੱਕ ਹੈਗੀ ਹੈ ਓਵਰਸੀ ਪਾਰਟਨਰ।
ਤੇ ਲੁਧਿਆਣੇ ਦੇ ਵਿੱਚ ਆਫਿਸ ਹੈ?
ਓਵਰਸੀ ਪਾਰਟਨਰ ਲੁਧਿਆਣੇ ਤੇ ਹੈ।
ਤੇ ਸਰ, ਦੂਸਰਾ ਕਿੰਨੇ ਬੰਦੇ ਇਨਵੋਲਵ ਲੁਧਿਆਣੇ ਦੇ ਨੇ ਜਿਹੜੇ ਲੁਧਿਆਣੇ ਸ਼ਹਿਰ 'ਚ ਰਹਿੰਦੇ?
ਇਹਦੇ ਟੋਟਲ 7 ਬੰਦੇ ਦੇ ਖਿਲਾਫ ਮੁਕੱਦਮਾ ਦਰਜ ਹੋਇਆ, ਜਿਨ੍ਹਾਂ 'ਚ 2 ਬੰਦੇ ਜਿਹੜੇ ਹੈਗੇ ਲੁਧਿਆਣਾ ਨੂੰ ਬਿਲੋਂਗ ਕਰਦੇ ਆ।
ਤੇ ਸਰ, ਕਿਸ ਤਰ੍ਹਾਂ ਨਾਲ ਧੋਖਾਧੜੀ ਕਰਦੇ ਸੀ ਥੋੜ੍ਹਾ ਜਿਹਾ?
ਇਹ ਜਿੱਦਾਂ ਕਿ ਜੋ ਕੋਈ ਫਾਈਲ ਤਿਆਰ ਕਰਨੀ ਜਿਹਦੇ 'ਚ ਵੇਰੀਅਸ ਡਾਕੂਮੈਂਟ ਦੀ ਰਿਕੁਆਇਰਮੈਂਟ ਹੁੰਦੀ ਹੈ ਤੇ ਉਹਨਾਂ 'ਚ ਜਿਹੜੇ ਕੋਈ ਡਾਕੂਮੈਂਟ ਫੇਕ ਯੂਜ਼ ਕਰਕੇ ਫਾਈਲ ਨੂੰ ਤਿਆਰ ਕਰਕੇ ਭੇਜਦੇ ਸੀ।
ਸਰ, ਜਿਹੜੇ ਜਿਹੜੇ ਜਿਨ੍ਹਾਂ ਦੀਆਂ ਕੀਤੀਆਂ ਗਈਆਂ ਨੇ ਫਾਈਲਾਂ ਤੇ ਉਹਨਾਂ ਦਾ ਵੀ ਕਿਤੇ ਨਾ ਕਿਤੇ ਰੋਲ ਵਾਚਿਆ ਜਾ ਰਿਹਾ ਵੀ ਉਹਨਾਂ ਦਾ ਕਿੰਨਾ
ਉਹਨਾਂ ਵੱਲੋਂ ਹੀ ਦੱਸਿਆ ਗਿਆ ਕਿ ਸਾਡੇ ਧਿਆਨ 'ਚ ਨਹੀਂ ਸੀ, ਐਮਬੈਸੀ ਨੂੰ ਵੀ ਉੱਥੇ ਇੰਟਰਵਿਊ ਦੌਰਾਨ ਦੱਸਿਆ ਗਿਆ ਤੇ ਉਹਨਾਂ ਦੇ ਬਿਆਨ ਤੇ ਉਸ 'ਤੇ ਵੈਰੀਫਾਈ ਕਰਨ ਤੋਂ ਬਾਅਦ ਹੀ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਗਈ।
ਤੇ ਸਰ, ਕੁਝ ਇਹ ਜਿਹੜੇ ਫੇਕ ਫੰਡ ਵੀ ਇਹ ਦਿਖਾਉਂਦੇ ਸੀਗੇ ਉਹਦੇ ਵਿੱਚ ਵੀ ਫੇਕ ਫੰਡਸ?
ਹਾਂ, ਉਹੀ ਵੇਰੀਅਸ ਐਂਗਲ ਹੈਗੇ ਕਿ ਫੇਕ ਫੰਡਸ ਦਾ ਸ਼ੋਅ ਹੋਗਾ, ਕੋਈ ਡਾਕੂਮੈਂਟ ਜਾਲੀ ਯੂਜ਼ ਕਰ ਲਿਆ ਤੇ ਹਰੇਕ ਐਂਗਲ 'ਚ ਇਹਦਾ ਤਫਤੀਸ਼ ਵਾਚਿਆ ਜਾ ਰਿਹਾ।
ਸਰ, ਪੁਲਿਸ ਵੱਲੋਂ ਜਿਵੇਂ ਹੋਰ ਵੀ ਵੀਜ਼ਾ ਕੰਸਲਟੈਂਟ ਏਜੰਸੀ ਨੇ, ਉਹਨਾਂ ਦੀ ਵੀ ਜਾਂਚ ਕੀਤੀ ਜਾਊ ਜਿਹਨਾਂ ਲਾਇਸੈਂਸ ਵੀ ਜਿਸ ਤਰ੍ਹਾਂ ਏਰੀਆ ਦੇ ਵਿੱਚ ਹੁੰਦਾ?
ਦੇਖੋ, ਸਾਡੇ ਰੂਟੀਨ 'ਚ ਸਾਡੇ ਜਿਹੜੇ ਵੀ ਹੈਗੇ ਆ, ਸਾਡੇ ਕੋਲ ਇਮੀਗ੍ਰੇਸ਼ਨ ਦੇ ਖਿਲਾਫ ਕੰਪਲੇਂਟਸ ਆਉਂਦੀ, ਅਸੀਂ ਵੈਰੀਫਾਈ ਕਰਨ ਤੋਂ ਬਾਅਦ ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰ ਰਹੇ ਆ ਤੇ ਪਰਚੇ ਵੀ ਦਰਜ ਕਰ ਰਹੇ ਆ।
ਸਰ, ਜਿਨ੍ਹਾਂ ਦੇ ਇਹਨਾਂ ਨੇ ਫਰਜ਼ੀ ਡਾਕੂਮੈਂਟ ਬਣਾਏ, ਉਹਨਾਂ 'ਚ ਕਿਸੇ ਨੂੰ ਭੇਜਣ ਦੇ ਕਾਮਯਾਬ ਹੋਏ?
ਨਹੀਂ, ਉਹ ਕੈਂਡੀਡੇਟ ਨੂੰ ਜਦੋਂ ਉਹਨਾਂ ਦੇ ਧਿਆਨ 'ਚ ਆਇਆ, ਕੈਂਡੀਡੇਟ ਨੇ ਖੁਦ ਹੀ ਦੱਸਿਆ ਹੈ ਕਿ ਬਾਕੀ ਅਸੀਂ ਉਹ ਐਂਗਲ ਵੀ ਵਾਚ ਰਹੇ ਕਿ ਫੇਕ ਡਾਕੂਮੈਂਟ ਤਿਆਰ ਕਰਕੇ ਕਿੰਨਾ ਕਿੰਨਾ ਉਹਨਾਂ ਨੂੰ ਬਾਹਰ ਭੇਜਿਆ।
ਤੇ ਕਿੰਨੇ ਲੋਕਾਂ ਨਾਲ ਸਰ?
ਇਹ ਕਲੀਅਰ ਨਹੀਂ, ਦੌਰਾਨ ਤਫਤੀਸ਼ ਜਾ ਕੇ ਵਾਚਿਆ ਜਾਊਗਾ ਕਿੰਨੇ ਬੰਦਿਆਂ ਨਾਲ ਟੋਟਲ ਠੱਗੀ ਹੋਈ ਹੈ।
ਸਰ, ਅਰੈਸਟ ਹੋਈ ਹੈ ਜੀ ਕੋਈ ਹੁਣ ਤੱਕ?
ਨਹੀਂ, ਫਿਲਹਾਲ ਰੇਡ ਜਾਰੀ ਹੈ ਤੇ ਹਜੇ ਕੋਈ ਅਰੈਸਟ ਨਹੀਂ ਹੋਈ।
ਤੇ ਸਰ, ਕੰਪਲੇਂਟ ਕਿਹਦੇ ਵੱਲੋਂ ਸੀ?
ਇਹ US embassy ਵੱਲੋਂ ਸੀ।